ਪੱਠੇ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕੀਤਾ ਜਾਂਦਾ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਤੁਹਾਡੇ ਅਗਾੜੀ ਵੀਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਆਪਣੀ ਪੂਰੀ ਜਾਣਕਾਰੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਹੈ ਤੁਹਾਡਾ ਪੈਸੇ ਲਾਉਣੇ ਆ, ਸਾਡਾ ਕੰਮ ਵੀਡੀਓ ਬਣਾਉਣਾ। ਅੱਜ ਦੀ ਵੀਰ ਪਿੰਡ ਆਸਲ ਉਤਾੜ ਭੂਰੇ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਤੇ ਲੈ ਕੇ ਵਧੇਰੇ ਜਾਣਕਾਰੀ ਆਪਣੇ ਫੌਜੀ ਵੀਰ ਤੋਂ ਦਿੰਦੇ ਆ, ਕਰਦੇ ਆ ਗੱਲਬਾਤ ਬਾਈ ਲਖਵਿੰਦਰ ਸਿੰਘ ਜੀ ਨਾਲ, ਪੁੱਛਦੇ ਆ ਕੀ ਸੂਆ ਕਿਣਵਾ, ਕੀ ਮਿਲਕ ਰਿਕਾਰਡ। ਤੇ ਆਓ ਐਂਡ ਤੱਕ ਵੀਡੀਓ ਨੂੰ ਵੇਖਿਓ ਜਰੂਰ। ਤੇ ਇਸ ਚੈਨਲ ਤੋਂ ਤੁਹਾਨੂੰ ਬਿਲਕੁਲ ਜਾਇਜ਼ ਤੋਂ ਜਾਇਜ਼ ਰੇਟਾਂ ਤੇ ਪਸ਼ੂ ਵਿਖਾਏ ਜਾਂਦੇ ਆ, ਬਿਲਕੁਲ ਗਾਵਾਂ ਮੱਝਾਂ ਦੀ ਖਰੀਦਦਾਰੀ ਕਰਾਈ ਜਾਂਦੀ ਆ। ਤੁਹਾਡਾ ਵੀ ਫਰਜ਼ ਬਣਦਾ ਏ ਵੱਧ ਤੋਂ ਵੱਧ ਸਪੋਰਟ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਹੌਸਲੇ ਨੂੰ ਵਧਾਉਣਾ, ਸ਼ੇਅਰ ਕਮੈਂਟ ਸੋਹਣੇ ਸੋਹਣੇ ਕਰਨੇ। ਤੇ ਬਾਈ ਫੌਜੀ ਸਾਹਿਬ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਮਹਾਰਾਜ।
ਸੰਧੂ ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ, ਬਹੁਤ ਵਧੀਆ, ਕਿਰਪਾ।
ਹੋਰ ਸੁਣਾਓ, ਵੇਖ ਗਿਆ ਮਾਲ ਪਿਛਲਾ ਜੀ?
ਹਾਂਜੀ, ਪਿਛਲਾ ਵੇਖਿਆ।
ਠੀਕ ਹੈ ਜੀ। ਅੱਜ ਫਿਰ
ਹਾਂਜੀ, ਦੋ ਲਿਆਂਦੀਆਂ ਅੱਜ।
ਤੇ ਐਡਰੈਸ ਦੱਸ ਗਿਆ ਭੈਣ ਭਰਾਵਾਂ ਨੂੰ।
ਪਿੰਡ ਆਸਲਤਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਹੈ ਜੀ,
ਆਪਣਾ ਆਸਲ ਭੂਰਾ ਕਰਕੇ ਵੱਜਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
ਬਾਹਠ ਤਿੰਨ ਇਕਾਨਵੇਂ ਅਠਾਹਠ ਪੰਜ ਸੌ ਜੀ।
ਠੀਕ ਆ, ਤੇ ਚਲੋ ਵਧੀਆ ਗੱਲ ਆ।
ਹਾਂਜੀ,
ਹੋਰ ਫੌਜੀ ਸਾਹਿਬ ਠੀਕ ਠਾਕ ਆ?
ਚੜ੍ਹਦੀ ਕਲਾ ਜੀ।
ਚੰਗਾ ਵਧੀਆ ਫਿੱਟ ਫਾਟ ਸੀ ਸਹੀ ਤੁਹਾਡਾ ਹੈ।
ਪੈਟ ਫਾੜ ਹੈ ਜੀ। ਹਾਂਜੀ ਹਾਂਜੀ
ਤੁਹਾਡੇ ਜਿਹੜੇ ਫੌਜੀ ਹੁੰਦੇ ਨਾ, ਤੁਸੀਂ ਤੁਸੀਂ ਫਿਰ ਮਿਹਨਤ ਕਰਦੇ ਜੇ ਨਾ, ਫਿੱਟ ਫਾਟ ਜੇ ਉਸ ਤਰੀਕੇ ਨਾਲ ਹੀ ਖਾਣਾ ਦਾਣਾ ਖਾਂਦੇ ਜੇ।
ਹਾਂਜੀ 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 ਠੀਕ ਹੈ।
ਠੀਕ ਆ, ਤੇ ਵਧੀਆ ਗੱਲ ਆ ਚਲੋ। ਤੇ ਇਹ ਕਿੰਨਵਾਂ ਸੂਆ ਆ ਪਹਿਲੇ ਨੰਬਰ ਤੇ ਮੱਝ ਜਿਹੜੀ ਚੱਲ ਰਹੀ ਸਕਰੀਨ ਉੱਪਰ ਨੀਲੀ ਰਾਵੀ?
ਇਹ ਜੀ ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਤੇ ਕਿੰਨਾ ਦੁੱਧ ਦਿੰਦਾ ਰੈਡੀ?
ਰੈਡੀ ਹਾਲ ਦੀ ਘੜੀ ਆ ਜੀ, ਉਸ ਤਰ੍ਹਾਂ ਅੱਠ ਲੀਟਰ ਦੁੱਧ ਰੈਡੀ ਹੈ ਜੀ।
ਅੱਛਾ, ਆਹ ਕੱਟਾ ਮਗਰ।
ਹਾਂਜੀ, ਇਹਦਾ ਮਗਰ ਕੱਟਾ ਜੀ।
ਕਿੰਨੇ ਕੁ ਦਿਨਾਂ ਦਾ ਸੂਆ ਆ ਗਿਆ ਉਹ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਜੀ।
ਖੋਲ ਕੇ ਤੋਰਾ ਚੈੱਕ ਕਰਾਈਏ। ਲਓ ਵੀ ਸੱਜਣੋ, ਨੀਲੀ ਰਾਵੀ ਦੇ ਵਿੱਚ ਤੀਜਾ ਸੂਆ ਦੱਸ ਰਿਹਾ ਵੀਰ ਹੋਣੀ ਮੱਝ ਸੋਹਣੀ ਆ।
ਠੀਕ।
ਦੁੱਧ ਕਿੰਨੇ ਤੋਂ ਸਟਾਰਟਿੰਗ ਆ?
ਅੱਠ ਕੁ ਲੀਟਰ ਹੈ ਜੀ।
ਅੱਠ ਕੁ ਲੀਟਰ।
ਹਾਂਜੀ,
ਤੇ ਬਿੱਲੀ ਮਣਕੀ ਅੱਖ, ਪਿੰਡ ਆਸਲ ਭੂਰੇ ਆ ਜਿਹੜਾ ਵੀਰ ਦਾ। ਠੀਕ ਹੈ ਜੀ। ਲਓ ਜੀ, ਬਾਕੀ ਲੰਬੀ ਲੰਬੀ ਵੇਖ ਲਓ ਤੁਸੀਂ ਹਾਈਟ। ਮੋੜ ਲਿਓ ਵੀਰ ਜੀ।
ਲਓ ਜੀ, ਬਾਕੀ ਕੱਦ ਵਜਨ ਵੇਖ ਲਓ ਕਿੰਨਾ ਗਾ। ਠੀਕ ਹੈ ਜੀ। ਲਓ ਜੀ, ਬਿੱਲੀ ਮਣਕੀ ਅੱਖ ਪੂਰਾ ਚੀਰ ਆ ਤੇ ਪੈਰਾਂ ਤੇ ਵੀ ਨਿਸ਼ਾਨ ਦੇਖ ਲਓ। ਥਣ ਥੂਣ ਬਹੁਤ ਸੋਹਣਾ ਲੱਗਾ। ਆਹ ਮਗਰ ਮੇਲ ਕਾਫ ਬਿੱਲੀ ਮਣਕੀ ਅੱਖ ਚ ਆ ਗਿਆ। ਲਓ ਜੀ, ਤੇ ਥਣ ਬਹੁਤ ਸੋਹਣੇ ਲੱਗੇ ਮੈਂ ਨੂੰ। ਮਿਲਕ ਮੈਨ ਵੀ ਚੰਗੀ ਆ ਤੇ ਬਿੱਲੀ ਮਣਕੀ ਅੱਖ ਆ। ਤੇ ਫਿਰ ਫੌਜੀ ਸਾਹਿਬ ਕੀ ਰੇਟ ਇਹਦਾ, ਕਿੰਨੇ ਦੇ ਦੇਣੀ?
ਜੇ ਲੈਣ ਦੇ ਹੀ ਕਰ ਦਈਏ ਜੀ।
ਲੈਣ ਦੇਣ ਅੱਜ ਕਰੀਏ ਇਹਦੇ।
ਲੈਣ ਦੇ ਨਾਲ ਪੈਂਹਠ ਹਜ਼ਾਰ ਦੇ ਦਾਂਗੇ ਜੀ, ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ।
ਹਾਂਜੀ।
ਹੋਰ ਕੋਈ ਮਾਨ ਤਾਨ ਕਿੰਨਾ ਪੱਕਾ?
ਮਾਨਤਾਨ ਜੇ ਕੋਈ ਭੈਣ ਭਰਾ ਖੁਦ ਇੱਥੇ ਚੱਲ ਕੇ ਆਊਗਾ ਤਾਂ ਜ਼ਰੂਰ ਕਰਾਂਗੇ।
ਕਿੰਨਾ ਨੂੰ ਪੱਕਾ ਫਿਰ?
ਹਜ਼ਾਰ ਛੱਡ ਦਾਂਗੇ,
ਨਹੀਂ, ਪੱਕਾ ਕਰੀਏ, ਪੱਕਾ
ਦੋ ਹਜ਼ਾਰ ਛੋੜ ਕਰ ਦਾਂਗੇ, ਹੋਰ ਦੱਸੋ ਕੀ।
ਪੂਰੇ ਸੱਠ ਦੀ ਜਾਣ ਦੀ ਫੌਜੀ ਸਾਹਿਬ। ਨਹੀਂ ਕੋਈ ਨਹੀਂ, ਆਪਾਂ ਨੂੰ ਘੱਟ ਖਾ ਲਾਂਗੇ, ਪਿਲਸਣ ਹੀ ਵਾਧੂ ਆਪਾਂ ਨੂੰ।
ਫਿਰ ਆਪ ਨੂੰ ਨਹੀਂ ਕੋਈ ਫਾਇਦਾ। ਠੀਕ ਹੈ ਜੀ, ਸੱਠ ਦੀ ਹੋ ਗਈ।
ਲਓ ਜੀ, ਸੱਠ ਹਜ਼ਾਰ ਦੀ ਵਿੱਚ ਜਿਹੜੀ ਆ ਬਿੱਲੀ ਮਣਕੀ ਵਾਲੀ ਅੱਖ ਨੀਲੀ ਰਾਵੀ ਦੇ ਦਿੱਤੀ ਜਾਊਗੀ ਮੱਝ। ਇਹ ਸਾਹਮਣੇ ਸਕਰੀਨ ਉੱਪਰ ਚੱਲ ਰਹੀ ਆ। ਪੇਟ ਪੂੜਾ ਸੋਹਣਾ ਹੈ ਤੇ ਮਗਰੋਂ ਅਡਰ ਕੁਆਲਿਟੀ ਦੇਖ ਸਕਦੇ, ਬਹੁਤ ਸੋਹਣੀ ਖੂਬਸੂਰਤ ਆ। ਲਓ ਜੀ ਸੱਜਣੋ, ਇਹ ਨੀਲੀ ਰਾਵੀ ਦਾ ਕੱਟਾ ਮਗਰ।
ਇਹ ਜੀ ਕੱਟਾ ਆ ਗਿਆ ਨੀਲੀ ਰਾਵੀ ਦਾ।
ਹੂੰ, ਠੀਕ ਆ।
ਹਾਂਜੀ।
ਤੇ ਇਹ ਮੱਝ ਦੇ ਕੋਲ ਕਿੰਨਾ ਕੁ ਦੁੱਧ ਆ?
ਇਹ ਥੱਲੇ ਅੱਠਾਂ ਤੋਂ ਬਾਹਰ ਹੀ ਅੱਠ ਲੀਟਰ ਲਾਓ ਤੁਸੀਂ।
ਖੋਲ ਕੇ ਤੋਰਾ ਚੈੱਕ ਕਰਾਈਏ।
ਠੀਕ ਹੈ ਜੀ।
ਲਓ ਭਾਈ ਸੱਜਣੋ, ਤੇ ਅੱਠ ਕਿਲੋ ਦੁੱਧ ਜੇ। ਥਣ ਥੂਣ ਇਹਦਾ ਵੀ ਬਹੁਤ ਸੋਹਣਾ ਲੱਗਾ ਜੇ, ਬੜਾ ਪਿਆਰਾ ਥਣ ਜੇ, ਮੋਟਾ ਮੋਟਾ। ਲਓ ਜੀ, ਕੱਲੀ ਕੱਲੀ ਨਾੜ ਹਵਾਨੇ ਤੇ ਦੀਂਦੀ ਪਈ ਜਾਂਦੀ। ਠੀਕ ਹੈ ਜੀ। ਤੇ ਪਿੱਠ ਪੂੜਾ ਬਹੁਤ ਸੋਹਣਾ ਲੱਗਾ ਜੀ। ਅੱਠ ਕਿਲੋ ਹੀ ਇਹਦਾ ਦੁੱਧ ਦੱਸ ਰਿਹਾ ਜੀ। ਮੋੜ ਲਿਓ ਵੀਰ ਜੀ। ਲਓ ਜੀ, ਬਾਕੀ ਕੱਦ ਪੁੱਤ ਲੰਬਾ ਜੀ। ਲਓ ਜੀ,
ਇਹ ਸੰਧੂ ਸਾਹਿਬ ਵੇਖੋ ਝੋਟੀ, ਕੱਦ ਬਹੁਤ ਤਗੜਾ ਜੀ ਵੀਰੋ, ਵੇਖੋ ਲਓ।
ਕੱਦ ਬੜਾ ਵੱਡਾ ਨਾ, ਕੱਦ ਤੁਹਾਡੇ ਜਿੱਡਾ ਹੀ ਆ। ਡਰਦੀ ਥੋੜੀ ਜਿਹੀ ਕੈਮਰੇ ਤੋਂ, ਕੱਦ ਤੁਹਾਡੇ ਜਿੱਡਾ ਹੀ ਲੰਬਾ ਹੈ।
ਹਾਂਜੀ ਹਾਂਜੀ,
ਹੂੰ, ਕੱਦ ਦੀ ਵੱਡੀ ਆ ਨਾ, ਬਿਲ ਬੁਲ ਵੀ ਚੰਗੀ ਲੰਮੀ ਆ।
ਬਹੁਤ ਜ਼ਿਆਦਾ ਬੇਲ ਹੈ ਜੀ, ਝੋਟੀ ਵੀ ਬਹੁਤ ਸੋਹਣੀ ਹੈ ਜੀ।
ਠੀਕ ਹੈ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗੇ ਆ, ਮਟਾਈ ਚ ਇੱਕੋ ਜਿਹੇ ਥਣ ਲੱਗੇ ਦੇਖ ਸਕਦੇ ਆ ਨਾ। ਲਓ ਜੀ, ਤੇ ਕਿੰਨੇ ਦੀ ਇਹ ਦੇ ਦੇਣੀ ਆਪਾਂ ਫਿਰ?
ਹਾਂਜੀ, ਚੈੱਕ ਕਰੋ। ਇਹ ਪੈਂਹਠ ਦੀ।
ਇਹ ਵੀ ਸੱਠ ਦੀ ਜਾਣ ਦੇਗੀ, ਕੁਛ ਨਹੀਂ ਹੁੰਦਾ। ਮਗਰਲਾ ਪੀਸ
ਸੰਧੂ ਸਾਹਿਬ ਚਲੋ ਠੀਕ ਹੈ ਜੀ, ਸੱਠ ਦੀ ਸੱਠ ਠੀਕ ਹੈ ਜੀ।
ਸੱਠ ਸੱਠ ਦੀਆਂ, ਇੱਕ ਵੀਹ ਦਾ ਜੋੜਾ। ਠੀਕ ਹੈ ਜੀ। ਲਓ ਭਾਈ ਸੱਜਣੋ, ਪਿੰਡ ਅਸਲ ਉਤਾੜ ਦੇ ਵਿੱਚ ਲਖਵਿੰਦਰ ਸਿੰਘ ਫੌਜੀ ਦੇ ਕੋਲ ਜੋੜਾ ਸੱਠ ਸੱਠ ਦਾ ਲੈ ਕੇ ਜਾਓ ਤੇ ਆਪਣੀ ਕਮਾਈ ਕਰੋ ਜਾ ਕੇ। ਜਾਇਜ਼ ਰੇਟਾਂ ਤੇ ਪਸ਼ੂ ਮਿਲ ਰਹੇ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।